ਜਦੋਂ ਵੀ ਮੁਕਤਸਰ ਦਾ ਜ਼ਿਕਰ ਹੁੰਦਾ ਆ ਤੇ ਇੱਕ ਸ਼ਬਦ ਆਪਣੇ ਆਪ ਨਾਲ ਜੁੜ ਜਾਂਦਾ ਹੈ, ਬੇਦਾਵਾ। ਬੇਸ਼ੱਕ ਇਸ ਜਗ੍ਹਾ ਦੇ ਉੱਤੇ ਉਹ ਬੇਦਾਵਾ ਪਾੜਿਆ ਗਿਆ ਗੁਰੂ ਮਹਾਰਾਜ ਵੱਲੋਂ, ਪਰ ਜਦੋਂ ਵੀ ਮੁਕਤਸਰ ਦਾ ਜ਼ਿਕਰ ਹੋਏਗਾ, ਸ਼ਹੀਦਾਂ ਦਾ ਜ਼ਿਕਰ ਹੋਏਗਾ, ਤੇ ਬੇਦਾਵਾ ਸ਼ਬਦ ਆਪਣੇ ਆਪ ਸਾਡੀ ਜ਼ੁਬਾਨ ਤੇ ਆ ਜਾਂਦਾ। ਬੇਸ਼ੱਕ ਬਹੁਤਿਆਂ ਨੂੰ ਸਹਿਜ ਸੁਭਾਏ ਇਸ ਅੱਖਰ ਦਾ ਮਤਲਬ ਪਤਾ ਹੋਵੇ ਜਾਂ ਨਾ ਹੋਵੇ, ਉਹ ਬਾਅਦ ਦੀ ਗੱਲ। ਸਾਡੀ ਪਿੰਡਾਂ ਦੀਆਂ ਸੱਥਾਂ ਤੋਂ ਲੈ ਕੇ ਸਾਡੀਆਂ ਕਾਨਫਰੰਸਿਸ ਤੱਕ, ਸਾਡੇ ਵੱਡੇ ਵੱਡੇ ਇੰਟੈਲੈਕਚੁਅਲ ਤੱਕ ਇਹ ਸ਼ਬਦ ਆਪਣੀ ਜ਼ੁਬਾਨ ਤੋਂ ਵਰਤਦੇ ਨੇ ਕਿ ਬੇਦਾਵਾ ਪਾੜਿਆ ਗਿਆ। ਪਰ ਬੇਦਾਵਾ ਪਾਟਾ ਬਾਅਦ 'ਚ, ਪਹਿਲਾਂ ਬੇਦਾਵਾ ਲਿਖਿਆ ਗਿਆ। ਜੇ ਲਿਖਿਆ ਨਾ ਹੁੰਦਾ ਤੇ ਪਾੜਨ ਤੱਕ ਦੀ ਨੌਬਤ ਨਹੀਂ ਆਉਣੀ। ਬੇਦਾਵਾ ਪਹਿਲਾਂ ਦਿੱਤਾ ਗਿਆ ਲਿਖ ਕੇ। ਗੱਲ ਇਹ ਹੈ ਕਿ ਬੇਦਾਵਾ ਹੈ ਕੀ? ਜੇ ਇਹਦੇ ਸ਼ਬਦੀ ਅੱਖਰ ਕਰਨੇ ਹੋਣ ਵੀ ਬੇਦਾਵਾ, ਮਤਲਬ ਸਾਡਾ ਤੁਹਾਡੇ ਤੇ ਕੋਈ ਦਾਅਵਾ ਨਹੀਂ। ਜਦੋਂ ਉਹ ਸਿੱਖ ਔਖਿਆਈ ਦੇ ਵਿੱਚ ਔਖਿਆਈ ਝੱਲ ਨਹੀਂ ਪਾਏ ਤੇ ਗੁਰੂ ਮਹਾਰਾਜ ਦਾ ਸਾਥ ਛੱਡ ਕੇ ਆਏ ਨੇ, ਤੇ ਇਹ ਲਿਖ ਕੇ ਦੇ ਕੇ ਆਏ ਨੇ ਕਿ ਸਾਡਾ ਤੁਹਾਡੇ ਤੇ ਹੁਣ ਕੋਈ ਦਾਅਵਾ ਨਹੀਂ, ਮਤਲਬ ਵੀ ਤੁਸੀਂ ਸਾਡੇ ਗੁਰੂ ਨਹੀਂ ਤੇ ਅਸੀਂ ਤੁਹਾਡੇ ਸਿੱਖ ਨਹੀਂ, ਇੱਕ ਤਰੀਕੇ ਦੇ ਨਾਲ। ਬੇਸ਼ੱਕ ਸ਼ਬਦ ਇਹ ਲਿਖੇ ਹੋਣ ਜਾਂ ਨਾ ਲਿਖੇ ਹੋਣ ਬਾਅਦ ਦੀ ਗੱਲ, ਪਰ ਅੰਦਰੋਂ ਇਹ ਗੱਲ ਲਿਖ ਦਿੱਤੀ ਉਹਨਾਂ ਨੇ ਕਿ ਸਾਡਾ ਤੁਹਾਡੇ ਉੱਤੇ ਕੋਈ ਦਾਅਵਾ ਨਹੀਂ। ਹੁਣ ਉਹ ਜਿਹੜਾ ਦਾਅਵਾ ਆ, ਉਹ ਅੱਜ ਅਸੀਂ ਸਾਰੇ ਪੇਸ਼ ਕਰਦੇ ਹਾਂ ਵੀ ਸਾਡਾ ਗੁਰੂ ਤੇ ਦਾਅਵਾ ਆ। ਅਸੀਂ ਦਾਅਵਾ ਪੇਸ਼ ਕਰਦੇ ਹਾਂ ਕਿ ਅਸੀਂ ਸਿੱਖ ਹਾਂ, ਅਸੀਂ ਦਾਅਵਾ ਪੇਸ਼ ਕਰਦੇ ਹਾਂ ਕਿ ਅਸੀਂ ਗੁਰੂ ਦੇ ਸਿੱਖ ਹਾਂ। ਪਰ ਸੋਚਣ ਵਾਲੀ ਗੱਲ ਇਹ ਆ ਕਿ ਕੀ ਵਾਕਿਆ ਉਹ ਦਾਅਵਾ ਅਸੀਂ ਬਰਕਰਾਰ ਰੱਖਿਆ ਕਿ ਨਹੀਂ ਰੱਖਿਆ, ਜਾਂ ਸਿਰਫ ਗੱਲੀਂ ਬਾਤੀਂ ਰੱਖਿਆ ਆ, ਪਰ ਅਸਲ ਦੇ ਵਿੱਚ ਅੰਦਰੋਂ ਵੀ ਹੋ ਸਕਦਾ ਸਾਡੇ ਚੋਂ ਬਹੁਤਿਆਂ ਨੇ ਬੇਦਾਵੇ ਲਿਖ ਕੇ ਤੇ ਗੁਰੂ ਮਹਾਰਾਜ ਦੇ ਅੱਗੇ ਰੱਖ ਦਿੱਤੇ ਹੋਣ, ਅਣਲਿਖਤੀ ਬੇਦਾਵੇ। ਇਹੋ ਜਿਹੇ ਵੀ ਸਾਡੇ ਵਿੱਚ ਲੋਕ ਹੈਗੇ ਨੇ। ਬੇਦਾਵਗੀ ਕਦੋਂ ਹੁੰਦੀ ਆ? ਬੰਦਾ ਗੁਰੂ ਤੋਂ ਬੇਮੁਖ ਕਦੋਂ ਹੁੰਦਾ ਹੈ, ਜਾਂ ਕਿਸੇ ਵੀ ਗੱਲ ਤੋਂ ਕਦੋਂ ਮੁੱਕਰਦਾ ਹੈ? ਗੁਰਬਾਣੀ ਦੇ ਇਤਿਹਾਸ, ਜਿਹੜੇ ਗੁਰਬਾਣੀ ਦੀ ਵਿਆਖਿਆ ਕਰਨ ਵਾਲੇ ਨੇ, ਉਹ ਬੜੀ ਡੂੰਘੀ ਵਿਆਖਿਆ ਕਰਦੇ ਇਹਦੀ। ਕਹਿੰਦੇ ਬੰਦਾ ਦੋ ਥਾਵਾਂ ਤੇ ਜਾ ਕੇ ਆਪਣੇ ਆਪ ਤੋਂ ਡਿੱਗਦਾ ਆ, ਦੋ ਕਾਰਨਾਂ ਕਾਰਨ। ਬੰਦਾ ਬੇਦਾਵੇ ਦੋ ਕਾਰਨਾਂ ਕਾਰਨ ਲਿਖਦਾ ਹੈ। ਪਹਿਲਾ ਕਾਰਨ, ਜਦੋਂ ਬਹੁਤ ਜ਼ਿਆਦਾ ਔਖ ਹੋਵੇ। ਸਾਡੇ ਸਿੰਘਾਂ ਨੇ ਜਿਹੜਾ ਲਿਖਿਆ ਉਹਨਾਂ ਬਹੁਤ ਔਖ ਚੋਂ ਲਿਖਿਆ ਸੀ, ਤੇ ਉਹ ਜਿਸ ਜਗ੍ਹਾ ਤੇ ਸੀਗੇ ਉਹ ਔਖ ਜਦੋਂ ਝੱਲ ਨਹੀਂ ਪਾਏ, ਚਾਹੇ ਸਰੀਰਕ ਚਾਹੇ ਮਾਨਸਿਕ, ਉਦੋਂ ਬੇਦਾਵਾ ਲਿਖਿਆ। ਤੇ ਦੂਸਰਾ ਬੇਦਾਵਾ ਲੋਕ ਲਿਖਦੇ ਨੇ ਜਦੋਂ ਬਹੁਤ ਜ਼ਿਆਦਾ ਐਸ਼ੋ ਆਰਾਮ ਚੋਂ, ਜਿਹਦੇ ਵਿੱਚ ਅੱਜ ਸਾਡੀ ਬਹੁਤਾਤ ਕੌਮ ਆ। ਅਸੀਂ ਮੰਨੀਏ ਤੇ ਚਾਹੇ ਨਾ ਮੰਨੀਏ, ਇਹ ਸਾਡੀ ਆਪਣੀ ਢੀਠਤਾ ਹੀ ਆ, ਪਰ ਸਾਡੀ ਬਹੁਤਾਤ ਕੌਮ ਇਸ ਟਾਈਮ ਬਹੁਤ ਜ਼ਿਆਦਾ ਐਸ਼ੋ ਆਰਾਮ 'ਚ ਆ, ਤੇ ਜਦੋਂ ਬੰਦਾ ਐਸ਼ੋ ਆਰਾਮ 'ਚ ਹੁੰਦਾ ਉਦੋਂ ਵੀ ਬੇਦਾਵੇ ਲਿਖਦਾ ਹੈ।
ਤੇ ਤੁਸੀਂ ਇਹੀ ਚੀਜ਼ ਸਾਡੀ ਮੂਵਮੈਂਟ ਤੇ ਵੀ ਢੁਕਦੀ ਆ। ਸਾਡਾ ਦਾਅਵਾ ਕੀ ਆ? ਜਿਹੜੇ ਅਸੀਂ ਇੱਥੇ ਬੈਠੇ ਆ ਜਾਂ ਜਿਹੜੇ ਗੁਰੂ ਨੂੰ ਆਪਣਾ ਗੁਰੂ ਮੰਨਦੇ ਨੇ, ਅਸੀਂ ਕਹਿੰਦੇ ਆ ਕਿ ਸਾਡਾ ਇਹ ਦਾਅਵਾ ਆ ਕਿ ਅਸੀਂ ਆਜ਼ਾਦੀ ਨਾਲ ਜਿਉਣਾ, ਖਾਲਸਾ ਕਿਸੇ ਦਾ ਗੁਲਾਮ ਨਹੀਂ ਹੋ ਸਕਦਾ। ਇਹ ਦਾਅਵਾ ਕਰਦੇ ਆ ਅਸੀਂ। ਜਿੰਨੇ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਦੇ, ਜਿੰਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਗੁਰੂ ਮੰਨਦੇ ਆ, ਸਾਡਾ ਇਹ ਪਬਲਿਕ 'ਚ ਦਾਅਵਾ ਹੁੰਦਾ ਆ ਵੀ ਖਾਲਸਾ ਆਜ਼ਾਦ ਰਹੇਗਾ, ਖਾਲਸਾ ਕਿਸੇ ਦਾ ਗੁਲਾਮ ਨਹੀਂ ਹੋਏਗਾ। ਔਰ ਜਦੋਂ ਉਸ ਆਜ਼ਾਦੀ ਦੀ ਡੈਫੀਨੇਸ਼ਨ ਕੀਤੀ ਜਾਂਦੀ ਆ ਤੇ ਉਹ ਬਹੁਤ ਸਾਰੇ ਥਾਵਾਂ ਵੱਲ ਜਾਂਦੀ ਜਿੱਧਰ ਨੂੰ ਮੈਂ ਜਾਣਾ ਨਹੀਂ, ਪਰ ਸਾਡੀ ਆਜ਼ਾਦੀ ਦੀ ਡੈਫੀਨੇਸ਼ਨ ਬੜੀ ਸਾਫ਼ ਆ ਇਸ ਸਟੇਜ ਦੀ ਕਿ ਆਜ਼ਾਦੀ ਦਾ ਮਤਲਬ ਆ ਖਾਲਿਸਤਾਨ ਦੀ ਪ੍ਰਾਪਤੀ। ਉਹ ਵਿੱਚ ਵਾਲੀਆਂ ਅੰਦਰ ਦੀਆਂ ਆਜ਼ਾਦੀਆਂ ਜਿੰਨੀਆਂ ਮਰਜ਼ੀ ਰੂਹਾਨੀਅਤ ਤੌਰ ਤੇ ਅਸੀਂ ਕਰੇ ਜਾਈਏ, ਉਹ ਬਾਅਦ ਦੀ ਗੱਲ ਆ, ਪਰ ਜਿਹੜੀ ਸਾਡੀ ਬਾਹਰਕ ਰਾਜਨੀਤਿਕ ਸਟੇਜ ਆ, ਰਾਜਨੀਤਿਕ ਤੌਰ ਤੇ ਆਜ਼ਾਦੀ ਦਾ ਮਤਲਬ ਸਾਫ਼ ਆ ਖਾਲਿਸਤਾਨ ਦੀ ਪ੍ਰਾਪਤੀ। ਹੁਣ ਜਦੋਂ ਖਾਲਿਸਤਾਨ ਦੇ ਲਈ ਸੰਘਰਸ਼ ਲੜੇ ਜਾਂਦੇ ਆ, ਉਹਦੇ ਵਿੱਚ ਮੇਰੇ ਵਰਗੇ ਬਹੁਤ ਆਏ ਤੇ ਬਹੁਤ ਗਏ, ਤੇ ਇਤਿਹਾਸ 'ਚ ਬੜੇ ਆਏ ਬੜੇ ਗਏ। ਅੱਗੇ ਆਉਣ ਵਾਲੇ ਸਮਿਆਂ ਦੇ ਵਿੱਚ ਬੜੇ ਆਉਣਗੇ ਤੇ ਬੜੇ ਜਾਣਗੇ। ਬਹੁਤ ਸਾਰੇ ਆਏ ਜਿਨ੍ਹਾਂ ਨੇ ਦਾਅਵੇ ਕੀਤੇ, ਸਮਾਂ ਪਿਆ, ਔਖ ਪਈ ਤੇ ਦਾਅਵੇ ਛੱਡ ਗਏ, ਖਾਲਿਸਤਾਨ ਤੋਂ ਥੱਲੇ ਚਲੇ ਗਏ। ਕਈ ਇਹੋ ਜਿਹੇ ਵੀ ਆਏ ਜਿਨ੍ਹਾਂ ਦੇ ਉੱਤੇ ਬੜਾ ਸੁੱਖ ਮਿਲਿਆ ਜਿਨ੍ਹਾਂ ਨੂੰ, ਤੇ ਉਹ ਵੀ ਇੱਕ ਸਮਾਂ ਪਾ ਕੇ ਖਾਲਿਸਤਾਨ ਛੱਡ ਗਏ। ਇਹ ਦੋਵੇਂ ਤਰ੍ਹਾਂ ਦੀਆਂ ਵੈਰਾਈਟੀਆਂ ਸਾਡੇ ਵਿੱਚ ਹੈਗੀਆਂ ਨੇ। ਉਹ ਵੀ ਸਿੰਘ ਸਿੰਘਣੀਆਂ ਹੈਗੇ ਨੇ ਜਿਨ੍ਹਾਂ ਨੇ ਔਖ ਨਹੀਂ ਝੱਲੀ ਗਈ ਜਦੋਂ ਤੇ ਚੀਕਾਂ ਵੱਜੀਆਂ ਤੇ ਖਾਲਿਸਤਾਨ ਦੀ ਗੱਲ ਕਰਦੇ ਕਰਦੇ ਬਾਅਦ ਚ ਕਹਿਣਾ ਸ਼ੁਰੂ ਕਰਤਾ ਵੀ ਯਾਰ ਅਸੀਂ ਬਹੁਤ ਕੁਝ ਝੱਲ ਲਿਆ, ਇਹ ਚੋਂ ਕੁਝ ਨਹੀਂ ਨਿਕਲਣਾ, ਛੱਡ ਦਿਓ ਹੁਣ, ਅਸੀਂ ਆਹ ਸਿਆ, ਅਸੀਂ ਆਹ ਸਿਆ। ਉਹ ਹੈਗਾ ਔਖ ਵਾਲਾ ਬੇਦਾਵਾ। ਇੱਕ ਸੌਖਿਆਂ ਵਾਲਾ ਬੇਦਾਵਾ ਵੀ ਆ, ਜਿਹੜਾ ਖਾਸ ਕਰਕੇ ਇਹ ਅਕਾਲੀ ਜੁੰਡਲੀ ਚੁੱਕੀ ਫਿਰਦੀ ਆ। ਜਦੋਂ ਤੇ ਸੱਤਾ ਨਹੀਂ ਸੀ, ਜਦੋਂ ਤੇ ਸਾਡੀ ਮੂਵਮੈਂਟ ਸੀ, ਉਦੋਂ ਤੇ ਆ ਕੇ ਸਿੰਘਾਂ ਦੇ ਬਹਿੰਦੇ ਸੀ ਪੈਰਾਂ 'ਚ, ਉਦੋਂ ਤੇ ਕਰਦੇ ਸੀ ਅਕਾਲ ਤਖਤ ਦੇ ਸਾਹਮਣੇ ਖਲੋ ਕੇ ਕਰਾਰ, ਉਦੋਂ ਤੇ ਲਾਉਂਦੇ ਸੀ ਅਖਬਾਰਾਂ 'ਚ ਬਿਆਨ ਵੀ ਖਾਲਿਸਤਾਨ ਤੋਂ ਬਿਨਾਂ ਸਾਡਾ ਸਰਦਾ ਨਹੀਂ। ਤੇ ਜਿੱਦਣ ਮਿਲ ਗਈ ਸੱਤਾ, ਜਿੱਦਣ ਮਿਲ ਗਿਆ ਸੁੱਖ, ਉਦਣ ਕਹਿੰਦੇ ਤੁਸੀਂ ਕੌਣ ਤੇ ਅਸੀਂ ਕੌਣ ਜੀ, ਖਾਲਿਸਤਾਨ ਤੇ ਚਾਹੀਦਾ ਹੀ ਨਹੀਂ। ਤੇ ਇੱਥੋਂ ਤੱਕ ਆ ਗਏ, ਇੰਨੇ ਸੌਖ 'ਚ ਚਲੇ ਗਏ, ਇੰਨੇ ਐਸ਼ੋ ਆਰਾਮ 'ਚ ਚਲੇ ਗਏ, ਇੰਨੇ ਪੈਸਿਆਂ ਦੇ ਵਿੱਚ ਗਲਤਾਨ ਹੋ ਗਏ ਵੀ ਇੱਥੋਂ ਤੱਕ ਚੱਲ ਗਿਆ ਸਾਡਾ ਅਕਾਲੀ ਦਲ, ਜਿਹਨੂੰ ਕਦੀ ਸ਼ਹੀਦਾਂ ਨੇ ਸਿਰਜਿਆ ਸੀ, ਉਹਨੇ ਕਹਿਣਾ ਸ਼ੁਰੂ ਕਰਤਾ ਜੀ ਸਾਡੇ ਉੱਤੇ ਧਰਮ ਦਾ ਕੋਈ ਦਾਅਵਾ ਨਹੀਂ ਹੈਗਾ, ਜੀ ਸਾਡੀ ਰਾਜਨੀਤੀ ਧਰਮ ਦੇ ਆਧਾਰ ਤੇ ਨਹੀਂ ਚੱਲ ਸਕਦੀ। ਦਲਜੀਤ ਸਿੰਘ ਚੀਮੇ ਹੋਣਾਂ ਦੇ ਬਿਆਨ ਪਬਲਿਕ 'ਚ ਨੇ। ਅੱਜ ਦੀ ਅਕਾਲੀ ਲੀਡਰਸ਼ਿਪ ਦਾ ਜ਼ੋਰ ਲੱਗਾ ਪਿਆ ਹੈ ਸਿੱਧ ਕਰਨ ਦੇ ਲਈ ਕਿ ਅਸੀਂ ਸੈਕੂਲਰ ਹਾਂ ਤੇ ਜੀ ਸਾਡੇ ਉੱਤੇ ਧਰਮ ਦਾ ਦਾਅਵਾ ਨਾ ਰੱਖੋ। ਅਕਾਲੀ ਦਲ ਜਿਹੜਾ ਆ ਉਹ ਧਾਰਮਿਕ ਨਹੀਂ ਹੈਗਾ, ਸਾਨੂੰ ਧਾਰਮਿਕ ਅਗਵਾਈ ਨਹੀਂ ਚਾਹੀਦੀ। ਇਹ ਆ ਦੋ ਤਰ੍ਹਾਂ ਦੇ ਬੇਦਾਵੇ। ਸੋ ਜਿੱਥੋਂ ਮੈਂ ਗੱਲ ਸ਼ੁਰੂ ਕੀਤੀ ਸੀ ਮੈਂ ਉੱਥੇ ਲਿਆਵਾਂ, ਮਾਨ ਸਾਹਿਬ ਨੇ ਬੋਲਣਾ ਆ, ਇਹ ਅਸੀਂ ਸੋਚੀਏ ਵੀ ਅਸੀਂ ਕਿੱਥੇ ਖੜਨਾ ਆ।
ਬੰਦੇ ਦੁਖੀ ਜਦੋਂ ਹੁੰਦੇ ਨੇ, ਜਦੋਂ ਔਖੇ ਹੁੰਦੇ ਨੇ, ਜਿਹੜੇ ਬੰਦੇ ਉਸ ਬੰਦੇ ਦੇ ਨਾਲ ਜੁੜੇ ਹੁੰਦੇ ਨੇ, ਗੱਲ ਨੂੰ ਸਮਝਿਆ ਜੇ ਹੁਣ, ਜੇ ਤੇ ਤੁਸੀਂ ਜੁੜੋਗੇ ਤੇ ਪੰਥ ਜੁੜੇਗਾ ਬੰਦਿਆਂ ਦੇ ਨਾਲ, ਫਿਰ ਅਸੀਂ ਕਿਸੇ ਨਾ ਕਿਸੇ ਖੂਹ ਦੇ ਵਿੱਚ ਕਿਸੇ ਨਾ ਕਿਸੇ ਟਾਈਮ ਡਿੱਗਦੇ ਰਵਾਂਗੇ। ਜੇ ਜੁੜਾਂਗੇ ਮੂਵਮੈਂਟ ਦੇ ਨਾਲ, ਜੇ ਜੁੜਾਂਗੇ ਸੰਘਰਸ਼ ਦੇ ਨਾਲ, ਫਿਰ ਬੰਦੇ ਮਾਇਨੇ ਨਹੀਂ ਰਖਾਉਂਦੇ ਹੁੰਦੇ। ਸਾਡੀ ਬੰਦਿਆਂ ਦੀ ਸਮੱਸਿਆ ਇਹ ਆ ਕਿ ਅਸੀਂ ਬੰਦਿਆਂ ਦੇ ਨਾਲ, ਸਰੀਰਾਂ ਦੇ ਨਾਲ ਇੰਨੇ ਜ਼ਿਆਦਾ ਜੁੜ ਜਾਂਦੇ ਆ ਵੀ ਫਿਰ ਚਾਹੇ ਸਾਨੂੰ ਮੂਵਮੈਂਟ ਵੀ ਛੱਡਣੀ ਪਵੇ, ਅਸੀਂ ਛੱਡ ਜਾਂਦੇ ਤੇ ਦਲੀਲਾਂ ਦੇਣੀਆਂ ਸ਼ੁਰੂ ਕਰ ਦਿੰਦੇ ਵੀ ਨਹੀਂ, ਅਸੀਂ ਤੇ ਐਦਾਂ ਮੂਵਮੈਂਟ ਚਲਾਵਾਂਗੇ, ਅਸੀਂ ਤੇ ਐਦਾਂ ਚਲਾਵਾਂਗੇ। ਤੇ ਬਹੁਤ ਆਏ ਨੇ, ਬਹੁਤ ਆਉਣਗੇ ਤੇ ਬਹੁਤ ਜਾਣਗੇ। ਜੇ ਕੋਈ ਚੀਜ਼ ਸਥਿਰ ਰਹੀ ਆ, ਸਥਿਰ ਰਵੇਗੀ, ਤੇ ਉਹ ਆ ਸਾਡਾ ਟੀਚਾ, ਸਾਡੀ ਖਾਲਿਸਤਾਨ ਦੀ ਪ੍ਰਾਪਤੀ। ਸੋ ਜਦੋਂ ਵੀ ਜੁੜਨਾ ਆ, ਉਦੋਂ ਸੰਘਰਸ਼ ਨਾਲ ਜੁੜਨਾ, ਬੰਦਿਆਂ ਨਾਲ ਨਹੀਂ ਜੁੜਨਾ। ਜਿਵੇਂ ਮੈਂ ਕਿਹਾ, ਬਹੁਤ ਸਾਰੇ ਬੰਦੇ ਆਏ, ਔਖ ਪਈ, ਨਾਲੇ ਚਲੇ ਗਏ। ਤੇ ਇਦਾਂ ਹੀ ਅਕਾਲੀ ਦਲ ਨਾਲ ਹੋਇਆ, ਬਾਦਲ ਦੇ ਨਾਲ। ਜਦੋਂ ਬੰਦੇ ਉਹਨਾਂ ਨਾਲ ਜੁੜੇ, ਸੁੱਖ ਮਿਲਿਆ ਤੇ ਨਾਲ ਹੀ ਮੂਵਮੈਂਟ ਛੱਡ ਗਏ। ਕਿੰਨੇ ਨੇ ਜਿਹੜੇ ਪੁਰਾਣੇ ਫੈਡਰੇਸ਼ਨ ਦੇ ਵਿੱਚ ਹੀ, ਕਿੰਨੇ ਨੇ ਜਿਹੜੇ ਅੱਜ ਵੀ ਟੀਵੀਆਂ ਤੇ ਡਿਬੇਟਾਂ ਤੇ ਕਹਿੰਦੇ ਅਸੀਂ ਜੀ ਸੰਤਾਂ ਦੀ ਸੰਗਤ ਕੀਤੀ ਆ, ਅਸੀਂ ਉਹਨਾਂ ਦਾ ਨਿੱਘ ਮਾਣਿਆ ਆ ਗੋਦ ਦਾ। ਕਾਹਦਾ ਤੁਸੀਂ ਨਿੱਘ ਮਾਣਿਆ ਯਾਰ, ਪਏ ਤੇ ਤੁਸੀਂ ਦਿੱਲੀ ਦੀ ਝੋਲੀ 'ਚ ਜਾ ਕੇ ਹੋ। ਉਹ ਅੱਜ ਸੁੱਖ ਦੇ ਵਿੱਚੋਂ ਖਾਲਿਸਤਾਨ ਛੱਡ ਗਏ ਨੇ। ਸੋ ਇਹੋ ਜਿਹੇ ਬੰਦਿਆਂ ਤੋਂ ਵੀ ਸੁਚੇਤ ਰਹਿਣਾ। ਹਮੇਸ਼ਾ ਬੰਦਾ ਮਰੇਗਾ ਜਦੋਂ ਬੰਦੇ ਦੇ ਮਗਰ ਲੱਗੇਗਾ। ਸਿੱਖ ਨੇ ਲੱਗਣਾ ਗੁਰੂ ਦੇ ਮਗਰ, ਸਿੱਖ ਨੇ ਲੱਗਣਾ ਆਪਣੇ ਨਿਸ਼ਾਨੇ ਦੇ ਮਗਰ। ਸੋ ਮੇਰੀ ਤੁਹਾਨੂੰ ਇਹ ਹੱਥ ਬੰਨ੍ਹ ਕੇ ਬੇਨਤੀ ਹੈ, ਜਿੰਨੇ ਵੀ ਇੱਥੇ ਪਹੁੰਚੇ ਹੋ, ਭਵਿੱਖ ਦੇ ਵਿੱਚ ਵੀ ਇਹ ਗੱਲ ਯਾਦ ਰੱਖਿਓ, ਕਿਸੇ ਮੇਰੇ ਵਰਗੇ ਜਿਹੜਾ ਵੱਧ ਸਟੇਜਾਂ ਤੋਂ ਖਾਲਿਸਤਾਨ ਦੀਆਂ ਗੱਲਾਂ ਕਰਦਾ, ਉਹਦੇ ਨਾਲ ਨਾ ਜੁੜਿਆ। ਮੈਂ ਇਹ ਨਹੀਂ ਕਹਿੰਦਾ ਵੀ ਬੰਦਿਆਂ ਦੇ ਨਾਲ ਨਾ ਜੁੜੋ, ਉਹਨਾਂ ਨਾਲ ਓਨਾ ਚਿਰ ਜੁੜਿਆ ਜੇ ਜਿੰਨਾ ਚਿਰ ਤੱਕ ਉਹ ਆਪਣੀ ਮੰਜ਼ਿਲ ਵੱਲ ਨੂੰ ਸਿੱਧਾ ਤੇ ਦ੍ਰਿੜ ਆ। ਜਿੱਦਣ ਮੇਰੇ ਵਰਗੇ ਦਾ ਪੈਰ ਥਿੜਕਿਆ ਤੇ ਭਾਵੇਂ ਜਿੱਡੀਆਂ ਮਰਜ਼ੀ ਸਟੇਜ ਤੋਂ ਬੜਕਾਂ ਤੇ ਦਾਅਵੇ ਹੋਣ, ਉਦਣ ਚੁੱਪ ਕਰਕੇ ਬਾਹੋਂ ਫੜ ਕੇ ਲਾਹ ਕੇ ਤੇ ਘਰ ਬਹਾਲ ਦਿਆ ਜੇ, ਤੇ ਉਸ ਬੰਦੇ ਦੇ ਨਾਲ ਅੱਗੇ ਹੋ ਕੇ ਪੰਥ ਫੇਰ ਤੁਰਨਾ ਸ਼ੁਰੂ ਕਰੇ ਜਿਹੜਾ ਸਿੱਧਾ ਹੋ ਕੇ ਖਾਲਿਸਤਾਨ ਦੇ ਰਾਹ ਨੂੰ ਤੁਰਿਆ, ਫੇਰ ਮੰਜ਼ਿਲ ਤੇ ਪਹੁੰਚਾਂਗੇ। ਨਹੀਂ ਤੇ ਸਾਡੇ ਨਾਲ ਹਰ ਵਾਰ ਐਵੇਂ ਹੁੰਦਾ ਆ, ਕੋਈ ਆਉਂਦਾ ਆ, ਕੋਈ ਮੇਰੇ ਵਰਗਾ ਗੱਲਾਂ ਕਰਦਾ ਆ, ਅਸੀਂ ਉਹਦੀ ਬਾਂਹ ਫੜ ਲੈਂਦੇ ਆ ਤੇ ਬਾਂਹ ਇਦਾਂ ਦੀ ਫੜ ਲੈਂਦੇ ਆ, ਬਾਅਦ ਚ ਭਾਵੇਂ ਜਾ ਕੇ ਸਾਨੂੰ ਚਿੱਕੜ ਦੇ ਵਿੱਚ ਸੁੱਟ ਦੇ, ਅਸੀਂ ਤਾਂ ਵੀ ਛੱਡਣ ਨੂੰ ਤਿਆਰ ਨਹੀਂ ਹੁੰਦੇ। ਇਹ ਕੰਮ ਨਹੀਂ ਹੋਣਾ ਚਾਹੀਦਾ। ਸੋ ਸਾਡੀ ਜਿਹੜੀ ਰਾਜਨੀਤੀ ਆ, ਉਹ ਸਾਡੀ ਮੰਜ਼ਿਲ ਤੋਂ ਤੈਅ ਹੋਣੀ ਆ, ਤੇ ਸਾਡੀ ਮੰਜ਼ਿਲ ਉਹ ਸ਼ਹੀਦਾਂ ਨੇ ਤੈਅ ਕਰਤੀ ਆ, ਖਾਲਿਸਤਾਨ ਦੀ ਪ੍ਰਾਪਤੀ। ਹੁਣ ਕਈ ਇਹ ਕਹਿ ਦਿੰਦੇ ਨੇ ਵਾਰ-ਵਾਰ ਵੀ ਜਦੋਂ ਵੇਖੋ ਖਾਲਿਸਤਾਨ ਖਾਲਿਸਤਾਨ ਅਲਾਪਦੇ ਰਹਿੰਦੇ, ਆਜ਼ਾਦੀ ਆਜ਼ਾਦੀ ਅਲਾਪਦੇ ਰਹਿੰਦੇ ਆ, ਕੋਈ ਵਿੱਚ ਵਾਲੀਆਂ ਨਿੱਕੀਆਂ ਗੱਲਾਂ ਵੀ ਕਰਨੀਆਂ ਚਾਹੀਦੀਆਂ ਨੇ। ਮੈਂ ਸਹਿਮਤ ਆ, ਜਿਹੜੇ ਸਾਡੇ ਸਿੰਘ ਸੂਰਮੇ ਜਾਂ ਜਿਹੜੀਆਂ ਸਾਡੀਆਂ ਜਥੇਬੰਦੀਆਂ ਇਹ ਮੰਨਦੀਆਂ ਨੇ ਕਿ ਭਾਈ ਅੱਜ ਸਾਡੀ ਮੰਜ਼ਿਲ ਖਾਲਿਸਤਾਨ ਨਹੀਂ ਗੀ, ਉਹ ਸਗੋਂ ਇਮਾਨਦਾਰ ਨੇ। ਜਿਹੜੀਆਂ ਇਹ ਕਹਿੰਦੀਆਂ ਨੇ ਕਿ ਅੱਜ ਅਸੀਂ ਖਾਲਿਸਤਾਨ ਦੇ ਲਈ ਸਿੱਧਾ ਸੰਘਰਸ਼ ਨਹੀਂ ਕਰ ਸਕਦੇ, ਘੱਟੋ ਘੱਟ ਮੰਨਦੇ ਤੇ ਹੈ ਨਾ, ਲੋਕਾਂ ਨੂੰ ਭਰਮ ਚ ਤੇ ਨਹੀਂ ਨਾ ਪਾਉਂਦੇ। ਉਹ ਸਾਫ਼ ਕਰ ਦਿੰਦੇ ਨੇ ਆਪਣੇ ਫੱਟੇ ਵੀ ਭਾਈ ਸਾਡੀ ਮੰਜ਼ਿਲ ਖਾਲਿਸਤਾਨ ਨਹੀਂ ਗੀ, ਅਸੀਂ ਇਹਨਾਂ ਇਹਨਾਂ ਚੀਜ਼ਾਂ ਦੇ ਉੱਤੇ ਕੰਮ ਕਰਦੇ ਆਂ, ਉਹਨਾਂ ਦੇ ਨਾਲ ਤੇ ਸਾਂਝ ਪਾਉਣੀ ਕਿਤੇ ਚੰਗੀ ਆ, ਬਜਾਏ ਉਸ ਦੇ ਕਿ ਜਿਹੜਾ ਮੇਰੇ ਵਰਗਾ ਕਵੇ ਤੇ ਖਾਲਿਸਤਾਨ ਤੇ ਤੁਰਿਆ ਹੋਵੇ ਦਿੱਲੀ ਵੱਲ ਨੂੰ, ਉਹਦੇ ਨਾਲ ਸਾਂਝ ਪੰਥ ਨੂੰ ਬੜੀ ਭੈੜੀ ਪੈਣ ਮਿਲਣੀ। ਸੋ ਸਾਡੀ ਸਾਂਝ ਗੁਰੂ ਦੇ ਨਾਲ ਹੋਣੀ ਚਾਹੀਦੀ ਆ ਤੇ ਗੁਰੂ ਨੇ ਸਾਨੂੰ ਸਾਫ਼ ਕਹਿ ਦਿੱਤਾ ਆ। ਅੱਗੇ ਵੀ ਬੜੀ ਵਾਰੀ ਸਾਡੇ ਕਥਾਵਾਚਕ ਸਟੇਜਾਂ ਤੋਂ ਕਹਿੰਦੇ ਨੇ, ਪ੍ਰਚਾਰਕ ਕਹਿੰਦੇ ਨੇ, ਤੇ ਇਹ ਪੰਕਤੀਆਂ ਹਰ ਇੱਕ ਨੂੰ ਯਾਦ ਨੇ ਕਿ ਬਾਹਰ ਪਰਾਏ ਬੈਸਣਾ ਸਾਈਂ ਮੁਝੇ ਨਾ ਦੇ, ਜੇ ਤੂੰ ਐਵੇਂ ਰੱਖਸੀ ਜੇ ਸਰੀਰੋਂ ਲੇਹ। ਵੀ ਇੱਥੋਂ ਤੱਕ ਤੇ ਗੱਲ ਚਲੀ ਗਈ ਵੀ ਗੁਰਬਾਣੀ ਨੇ ਕਹਿਤਾ ਵੀ ਪਰਾਏ ਦਰ ਤੇ ਬਹਿਣ ਨਾਲੋਂ ਚੰਗਾ ਤੇਰੀ ਜਾਨ ਚਲੀ ਜਾਵੇ। ਤੇ ਅੱਜ ਸਾਡੀ ਜਾਨ ਤੇ ਕੀ ਜਾਣੀ ਆ, ਚਾਰ ਕੁ ਸਾਨੂੰ ਔਖੇ ਦਿਨ ਨਾ ਕੱਟਣੇ ਪੈ ਜਾਣ, ਅਸੀਂ ਪਰਾਏ ਦਰ ਦੇ ਉੱਤੇ ਜਾ ਕੇ ਤੇ ਝੋਲੀਆਂ ਅੱਡ ਕੇ ਬਹਿ ਜਾਂਦੇ। ਜੇ ਨਹੀਂ ਹੁੰਦਾ ਤਾਂ ਮੈਨੂੰ ਦੱਸੋ। ਇਦਾਂ ਹੀ ਹੁੰਦਾ ਆ। ਸਿਰਫ ਗੁਰਬਾਣੀ ਦੀਆਂ ਗੱਲਾਂ ਕਰ ਲੈਣੀਆਂ ਬੜੀਆਂ ਸੌਖੀਆਂ ਨੇ, ਉਹਨਾਂ ਦੇ ਉੱਤੇ ਤੁਰ ਪਾਉਣਾ ਬੜਾ ਔਖਾ ਆ। ਤੇ ਅੱਜ ਤੱਕ ਜੇ ਖਾਲਿਸਤਾਨ ਦੀ ਮੂਵਮੈਂਟ ਇਸ ਧਰਤੀ ਤੇ ਵੱਧ ਜਾਂ ਘੱਟ ਜਿਉਂਦੀ ਆ ਤੇ ਉਹ ਬੰਦਿਆਂ ਦੇ ਕਰਕੇ ਨਹੀਂ ਗੀ, ਉਹ ਬੰਦਿਆਂ ਦੇ ਅੰਦਰ ਪਈ ਦ੍ਰਿੜਤਾ ਦੇ ਕਰਕੇ। ਜਦੋਂ ਦ੍ਰਿੜਤਾ ਨਹੀਂ ਰਹੀ ਤੇ ਬੰਦੇ ਸਰੀਰ ਜਿੱਦਾਂ ਦਾ ਮਰਜ਼ੀ ਹੋਵੇ ਉਹ ਕਿਸੇ ਕੰਮ ਦਾ ਨਹੀਂ ਹੁੰਦਾ। ਸੋ ਦ੍ਰਿੜਤਾ ਸਾਡੀ ਦਿਖਦੀ ਆ ਬੁੱਢੀ ਲੀਡਰਸ਼ਿਪ ਦੇ ਵਿੱਚੋਂ ਵੀ। ਮਾਨ ਸਾਹਿਬ ਬੈਠੇ ਨੇ, ਕਿੰਨੇ ਸਾਲ ਹੋ ਗਏ ਨੇ, ਲੋਕ ਸਾਥ ਦੇਣ ਨਾ ਦੇਣ, ਤੁਰੇ ਫਿਰਨ ਦੂਜੇ ਅਕਾਲੀ ਦਲ ਦੇ ਮਗਰ ਮਗਰ, ਤੁਰੇ ਫਿਰਨ ਕਾਂਗਰਸੀਆਂ ਦੇ ਮਗਰ, ਪਰ ਦ੍ਰਿੜਤਾ ਇੰਨੀ ਮਜ਼ਬੂਤ ਰੱਖੀ ਆ ਕਿ ਭਾਵੇਂ ਸਿੰਘ ਕੱਲਾ ਖਲੋਤਾ ਰਹਿ ਜੇ, ਪਰ ਅੱਜ ਵੀ ਕਿਰਪਾਨ ਹੱਥ 'ਚ ਫੜ ਕੇ ਤੁਹਾਡੇ ਸਾਹਮਣੇ ਕਹਿੰਦਾ ਹੈ ਕਿ ਸਾਡੀ ਮੰਜ਼ਿਲ ਖਾਲਿਸਤਾਨ ਹੈ। ਸੋ ਇਹ ਦ੍ਰਿੜਤਾ ਆਪਣੇ ਅੰਦਰ ਲਿਆਓ। ਕੱਲਾ ਕੱਲਾ ਨੌਜਵਾਨ ਲਿਆਵੇ, ਕੱਲਾ ਕੱਲਾ ਬਜ਼ੁਰਗ ਲਿਆਵੇ, ਕੱਲੀ ਕੱਲੀ ਬੀਬੀ ਲਿਆਵੇ। ਸਾਡੀ ਇਸ ਸਟੇਜ ਤੋਂ ਮੈਂ ਪਿਛਲੀ ਵਾਰੀ ਵੀ ਅਪੀਲ ਕੀਤੀ ਸੀ, ਸਾਡੀਆਂ ਔਰਤਾਂ ਦਾ ਇਤਿਹਾਸ ਇਸ ਧਰਤੀ ਦੇ ਨਾਲ ਬੜਾ ਗੂੜ੍ਹਾ ਜੁੜਿਆ ਹੈ। ਜਦੋਂ ਸਾਡੇ ਸਿੰਘ ਬੇਦਾਵਾ ਦੇ ਕੇ ਆਏ ਨੇ ਤੇ ਸਾਡੀਆਂ ਔਰਤਾਂ ਨੇ ਆਉਂਦਿਆਂ ਨੂੰ ਸੋਫੇ ਨਹੀਂ ਡਾਹੇ ਅੱਗੇ ਵੀ ਮੇਰਾ ਸਿਰ ਦਾ ਸਾਈਂ ਆ ਗਿਆ ਬਚ ਕੇ ਸੰਘਰਸ਼ ਦੇ ਵਿੱਚੋਂ ਤੇ ਆ ਜਾ ਘਰ, ਪੱਠੇ ਪੁੱਠੇ ਵੱਢ ਤੇ ਆਪਣਾ ਡੰਗਰ ਵੱਛਾ ਸਾਂਭ। ਅਸੀਂ ਇਦਾਂ ਹੀ ਕਰਦੀਆਂ ਸਾਡੀਆਂ ਅੱਜ ਦੀਆਂ ਔਰਤਾਂ। ਸਾਡਾ ਕੋਈ ਨੌਜਵਾਨ ਸੰਘਰਸ਼ ਤੋਂ ਪਿੱਠ ਮੋੜ ਕੇ ਵਾਪਸ ਘਰ ਨੂੰ ਆ ਜੇ ਤੇ ਸਾਡੇ ਕਈ ਵਾਰੀ ਦੇਗ ਬਣਾ ਕੇ ਗੁਰਦੁਆਰੇ ਤੁਰ ਪੈਂਦੇ ਵੀ ਗੁਰੂ ਮਹਾਰਾਜ ਸ਼ੁਕਰ ਕੀਤਾ ਈ, ਸਾਡਾ ਪੁੱਤਰ ਵਾਪਸ ਆ ਗਿਆ ਸੰਘਰਸ਼ ਤੋਂ ਬਚ ਕੇ। ਪਰ ਜਿਸ ਧਰਤੀ ਤੇ ਬੈਠੇ ਆ, ਇੱਥੇ ਦੇ ਜਿਹੜੀਆਂ ਬੀਬੀਆਂ ਨੇ ਜਿਨ੍ਹਾਂ ਦਾ ਇੱਥੇ ਦੇ ਨਾਲ ਇਤਿਹਾਸ ਜੁੜਿਆ ਆ, ਉਹਨਾਂ ਨੇ ਜਦੋਂ ਬੰਦੇ ਸੰਘਰਸ਼ ਚੋਂ ਵਾਪਸ ਮੁੜੇ ਤੇ ਉਹਨਾਂ ਆਉਂਦਿਆਂ ਚਾਹ ਪਾਣੀ ਨਹੀਂ ਪੁੱਛਿਆ, ਉਹਨਾਂ ਕਿਹਾ ਉਹ ਪਈਆਂ ਸੁੱਥਣਾਂ ਜਾ ਕੇ ਪਾ ਲਓ, ਆਪ ਪਾਇਆ ਮੁੱਠੇ ਤੇ ਹੱਥ ਕਿਰਪਾਨ ਤੇ, ਤੇ ਚੜ੍ਹੀਆਂ ਘੋੜੇ ਤੇ, ਤੇ ਮੈਦਾਨੇ ਜੰਗ 'ਚ ਨਿੱਤਰ ਕੇ ਸ਼ਹਾਦਤ ਪ੍ਰਾਪਤ ਕੀਤੀ ਆ। ਸੋ ਸੋ ਸਾਡੀਆਂ ਔਰਤਾਂ ਨੂੰ ਵੀ ਸਾਡੀ ਇਹ ਬੇਨਤੀ ਆ, ਆਪਣੇ ਬੱਚਿਆਂ ਨੂੰ, ਆਪਣੇ ਮਰਦਾਂ ਨੂੰ ਗੁਰੂ ਦੇ ਵੱਲ ਜੋੜੀਏ, ਪਰਿਵਾਰਾਂ ਦੇ ਮੋਹ ਤੋਂ ਥੋੜਾ ਜਿਹਾ ਆਜ਼ਾਦ ਕਰੀਏ। ਪਰਿਵਾਰ ਪਾਲਣੇ ਨੇ, ਗ੍ਰਸਤੀ ਪਾਲਣੀ ਆ, ਪਰ ਗ੍ਰਸਤੀ ਦੇ ਵਿੱਚ ਹੀ ਰਹਿ ਕੇ ਗਰਕ ਨਹੀਂ ਹੋ ਜਾਣਾ। ਇਹ ਕੋਈ ਸਿੱਖ ਦੀ ਜ਼ਿੰਦਗੀ ਨਹੀਂ ਗੀ। ਸੋ ਸਾਡੀ ਜ਼ਿੰਦਗੀ ਰਹਿੰਦੇ ਸਾਹਾਂ ਤੱਕ ਸਾਡੀ ਆਪਣੀ ਆਜ਼ਾਦੀ ਸਾਡੇ ਕੌਮੀ ਘਰ ਖਾਲਿਸਤਾਨ ਦੇ ਲੇਖੇ ਲੱਗੇ, ਇਹੀ ਸਾਡੀ ਇੱਥੇ ਆਇਆਂ ਦੀ ਅਰਦਾਸ ਹੋਣੀ ਚਾਹੀਦੀ ਆ। ਸੋ ਇਹੋ ਹੀ ਅਰਦਾਸ ਕਰਦਾ ਆ ਕਿ ਰਾਜ ਕਰੇਗਾ ਖਾਲਸਾ, ਖਾਲਿਸਤਾਨ ਇਸ ਧਰਤੀ ਤੇ ਰੂਪਮਾਨ ਹੋਵੇ। ਔਰ ਗੁਰੂ ਮਹਾਰਾਜ ਅੱਗੇ ਤੁਹਾਡੇ ਰਾਹੀਂ ਸਮੂਹਕ ਅਰਦਾਸ ਕਰਦਾ ਆ ਕਿ ਇਹ ਸਾਡਾ ਸੁਪਨਾ ਜ਼ਰੂਰ ਸਾਕਾਰ ਹੋਏਗਾ। ਸ਼ਰਤ ਬਸ ਇੱਕ ਆ ਕਿ ਮੰਜ਼ਿਲ ਵੱਲ ਨੂੰ ਜਾਂਦੇ ਸਾਡੇ ਪੈਰ ਨਾ ਥਿੜਕਣ। ਬਾਬੇ ਕਬੀਰ ਜੀ ਦਾ ਇੱਕ ਕਥਨ ਯਾਦ ਰੱਖੋ। ਬਾਬਾ ਕਬੀਰ ਜੀ ਕਹਿੰਦੇ, ਜਹ ਮਾਰਗ ਪੰਡਤ ਗਏ ਪਾਛੇ ਪਰੀ ਵਹੀਰ। ਆਂਦੇ ਜਿੱਧਰ ਨੂੰ ਤੇ ਪਖੰਡੀ ਗਿਆ, ਉਧਰ ਨੂੰ ਤੇ ਦੁਨੀਆ ਨੇ ਵਹੀਰਾਂ ਘੱਤੀਆਂ ਪਈਆਂ ਮਗਰ ਨੂੰ, ਪਤਾ ਨਹੀਂ ਕਿੰਨੀ ਕੁ ਦੁਨੀਆ ਤੁਰੀ ਫਿਰਦੀ ਮਗਰ। ਪਰਾਂ ਦੇ ਇੱਕ ਔਗਤ ਘਾਟੀ ਰਾਮ ਕੀ ਜਹ ਚੜ ਰਹੇ ਹੋ ਕਬੀਰ। ਪਰਾਂ ਦੇ ਇੱਕ ਇਹੋ ਜਿਹਾ ਰਸਤਾ ਆ ਉਸ ਅਕਾਲ ਪੁਰਖ ਵਾਹਿਗੁਰੂ ਦਾ, ਉਹ ਬੜਾ ਔਖਾ ਆ, ਪਰਾਂ ਦੇ ਕਬੀਰ ਉਧਰ ਨੂੰ ਚੜਿਆ ਜਾ ਰਿਹਾ। ਤੇ ਸਿੱਖ ਵੀ ਇਹ ਗੱਲ ਸਮਝੇ, ਜਿੱਧਰ ਨੂੰ ਵਹੀਰਾਂ ਘੱਤੀਆਂ ਜਾਣ, ਜਿੱਧਰ ਨੂੰ ਲੱਗੇ ਕਿ ਬੜੀ ਦੁਨੀਆ ਜਾ ਰਹੀ ਆ, ਇਹ ਨਾ ਸੋਚਿਆ ਕਰੋ ਕਿ ਇਹੋ ਹੀ ਗੁਰੂ ਦਾ ਰਾਹ ਵਾ। ਇਹ ਸੋਚਿਆ ਕਰੋ ਕਿ ਉਹ ਜਾ ਕਿੱਧਰ ਰਿਹਾ ਆ, ਪਖੰਡ ਵੱਲ ਜਾ ਰਿਹਾ ਕਿ ਅਕਾਲ ਪੁਰਖ ਵਾਹਿਗੁਰੂ ਵੱਲ ਜਾ ਰਿਹਾ ਕਿ ਖਾਲਿਸਤਾਨ ਵੱਲ ਜਾ ਰਿਹਾ। ਸੋ ਸਾਡਾ ਖਾਲਿਸਤਾਨ ਦਾ ਰਾਹ ਬੜਾ ਔਖਾ ਆ, ਮੰਨਦੇ ਆ, ਪਰ ਉਹਦੇ ਬਾਵਜੂਦ ਜੇ ਇੱਥੇ ਇਕੱਲੇ ਵੀ ਰਹਿ ਜਾਂਗੇ ਤੇ ਬਾਬੇ ਕਬੀਰ ਵਾਂਗੂ ਖਾਲਿਸਤਾਨ ਦੇ ਰਾਹ ਤੇ ਸਿੱਧੇ ਹੋ ਕੇ ਇਕੱਲੇ ਤੁਰਦੇ ਰਹੀਏ। ਇਹੋ ਹੀ ਗੁਰੂ ਮਹਾਰਾਜ ਅੱਗੇ ਅਰਦਾਸ ਆ ਤੇ ਗੁਰੂ ਮਹਾਰਾਜ ਆਪਣਾ ਮਿਹਰ ਭਰਿਆ ਹੱਥ ਸਾਡੇ ਸਿਰਾਂ ਤੇ ਰੱਖਣ। ਬਿਨਾਂ ਗੁਰੂ ਤੋਂ ਇਸ ਰਾਹ ਤੇ ਵੀ ਨਹੀਂ ਤੁਰਿਆ ਜਾਣਾ। ਫੋਕੇ ਦਾਅਵੇ ਕਿਸੇ ਕੰਮ ਦੇ ਨਹੀਂ। ਮੈਂ ਇਹ ਦਾਅਵਾ ਤਾਂ ਨਹੀਂ ਕਰਦਾ ਕਿ ਜਦੋਂ ਤੱਕ ਮੇਰੇ ਰਗਾਂ ਦੇ ਵਿੱਚ ਸਾਹ ਆ ਖਾਲਿਸਤਾਨ ਦੇ ਰਾਹ ਤੁਰਿਆ ਰਵਾਂਗਾ, ਪਰ ਇੰਨਾ ਦਾਅਵਾ ਜ਼ਰੂਰ ਕਰਦਾ ਆ, ਜੇ ਗੁਰੂ ਦਾ ਥਾਪੜਾ ਰਿਹਾ ਤੇ ਰਹਿੰਦੀ ਸਾਹ ਜਿੰਨੀ ਜ਼ਿੰਦਗੀ ਆ ਉਹ ਖਾਲਿਸਤਾਨ ਦੇ ਲੇਖੇ ਹੀ ਲੱਗੇਗੀ ਤੇ ਗੁਰੂ ਤੋਂ ਬਿਨਾਂ ਸਾਨੂੰ ਕੋਈ ਨਹੀਂ ਬਚਾ ਸਕਦਾ। ਇੰਨੀਆਂ ਹੀ ਗੱਲਾਂ ਦੇ ਨਾਲ ਸੋ ਇੰਨੀਆਂ ਗੱਲਾਂ ਦੇ ਨਾਲ ਮੈਂ ਤੁਹਾਡੇ ਸਾਰਿਆਂ ਤੋਂ ਮਾਫੀ ਮੰਗਦਾ। ਕਿਸੇ ਨੂੰ ਕੋਈ ਗੱਲ ਵੱਧ ਘੱਟ ਕਹਿ ਗਿਆ ਹੋਵਾਂ ਤੇ ਮਾਫ ਕਰ ਦਿਆ ਜੇ, ਪਰ ਸਮੂਹਕ ਰੂਪ 'ਚ ਅਰਦਾਸ ਜ਼ਰੂਰ ਕਰਿਓ ਕਿ ਸਾਡਾ ਕੌਮੀ ਘਰ ਖਾਲਿਸਤਾਨ ਬਹੁਤ ਜਲਦ ਹੋਂਦ ਦੇ ਵਿੱਚ ਆਵੇ।